ਪੰਜਾਬੀ ਗਾਇਕ ਗੁਰਦਾਸ ਮਾਨ ਆਪਣੇ ਇੱਕ ਸ਼ੋਅ ਦੇ ਵਿੱਚ ਪ੍ਰੋਗਰਾਮ ਲਗਾ ਰਿਹਾ ਸੀ ਤੇ ਇਟਲੀ ਤੋਂ ਆਏ ਇੱਕ ਪਰਿਵਾਰ ਨੇ 2043 ਦੀ ਤਰੀਕ ਮੰਗ ਲਈ। ਉਹਨੇ ਕਿਹਾ ਕਿ ਮੇਰਾ ਸ਼ੋਅ ਬੁੱਕ ਕਰ ਲਓ, 2043 ਦੇ ਵਿੱਚ ਮੈਂ ਤੁਹਾਡੇ ਕੋਲ ਇਹ ਸ਼ੋਅ ਕਰਾਵਾਂਗਾ। ਤਾਂ ਗੁਰਦਾਸ ਮਾਨ ਇਹ ਗੱਲ ਸੁਣ ਕੇ ਬਹੁਤ ਹੈਰਾਨ ਹੋਇਆ। ਤੁਸੀਂ ਦੇਖੋ ਇਹ ਵੀਡੀਓ ਤੇ ਗੁਰਦਾਸ ਮਾਨ ਦਾ ਪਿਆਰ, ਉਹਦੀ ਪ੍ਰਸਿੱਧੀ, ਉਹਨੂੰ ਚਾਹਣ ਵਾਲੇ ਕਿੱਦਾਂ ਉਹਨੂੰ ਮਾਨ ਸਨਮਾਨ ਦਿੰਦੇ ਨੇ। ਦੇਖੋ ਇਹ ਵੀਡੀਓ।
ਮਾਨ ਸਾਹਿਬ, ਟੇਕ ਭਾਜੀ ਕਹਿੰਦੇ ਵੀ ਮਹੀਨਾ ਤੁਹਾਡਾ, ਤਰੀਕ ਵੀ ਤੁਹਾਡੀ, ਮੈਨੂੰ 2043 ਦੀ ਇੱਕ ਤਰੀਕ ਦੇ ਦਿਓ। 2043 ਦੀ, 2043 ਦੀ ਇੱਕ ਤਰੀਕ ਦੇ ਦਿਓ। ਮੈਂ ਕਿਹਾ, ਉਹ ਕਿਉਂ ਜੀ? ਕਹਿੰਦੇ, ਜਾਨੂ 21 ਸਾਲ ਦਾ ਹੋ ਜਾਊਗਾ, ਵਿਆਹ ਤੇ ਵੀ ਮਾਨ ਸਾਹਿਬ ਨੂੰ ਹੀ ਬੁਲਾਉਣਾ ਹੈ।
ਮੇਰੇ ਮਾਲਕਾ ਰਹਿਮ ਕਰਨਾ, ਸਭ ਨੂੰ ਤੰਦਰੁਸਤੀਆਂ ਬਖਸ਼ੇ ਬਾਬਾ ਜੀ। ਇਹ ਜੋੜ ਮੇਲੇ ਇਸੇ ਤਰ੍ਹਾਂ ਹੀ ਬਣੇ ਰਹਿਣ। ਹੋ ਸਕਦਾ ਉਹ ਦਿਨ ਵੀ ਆ ਜਾਏ, ਭਾਵੇਂ ਕਿਸੇ ਵੀ ਸ਼ਕਲ ਵਿੱਚ ਹੋਈਏ, ਕਿਸੇ ਵੀ ਹਾਲਤ ਵਿੱਚ ਹੋਈਏ, ਪਰ ਇਸ ਸੱਦੇ ਤੇ ਆਵਾਂਗੇ ਜ਼ਰੂਰ, ਹੋਏ ਤਾਂ।
ਅਰੇ ਮਾਨ ਸਾਹਿਬ।